ਦਿਨ ਚੌਥਾ ਤਵਾਰੀਖ ਦੇ ਵਿਰਖ ਗਵਾਹ ਵੀ ਹੋਇਆ ਕਰਦੇ ਨੇ ਤਪਸ਼ ਯੁੱਗਾਂ ਦੀ ਪੱਤیاں ਹੀਠ ਲਪੋਇਆ ਕਰਦੇ ਨੇ ਸਾਰਾ ਇਤਿਹਾਸ ਕਿਤਾਬਾਂ ਚ ਹੀ ਨਹੀਂ ਹੁੰਦਾ ਤੁਰਦਿਆਂ ਤੁਰਦਿਆਂ ਇੱਕ ਬਹੁਤ ਪੁਰਾਣਾ ਦਰਖਤ ਦਿਸਿਆ ਗੂੜੀ ਛਾਂ ਵੇਖ ਕੇ ਦੋਵਾਂ ਨੇ ਰੁਕਣ ਦਾ ਮਨ ਬਣਾ ਲਿਆ ਵਿਰਾਨ ਰਸਤੇ 'ਚ ਰੁਖ ਅਡੋਲ ਖੜਾ ਸੀ ਦੁਪਹਿਰ ਸਿਖਰ ਤੇ ਸੀ ਹਵਾ ਦਾ ਨਾਮੋ ਨਿਸ਼ਾਨ ਨਹੀਂ ਸੀ ਕੋਈ ਪੱਤਾ ਤੱਕ ਨਹੀਂ ਸਹਿਲ ਰਿਹਾ ਚੁੱਪਚਾਪ ਰਾਈਆਂ ਨੂੰ ਨਿਹਾਰ ਦੇ ਪੱਤੇ ਇੰਜ ਲੱਗ ਰਹੇ ਸਨ ਜਿਵੇਂ ਉਹਨਾਂ ਦੇ ਸਫ਼ਰ ਲਈ ਧੁਆਵਾ ਮੰਗ ਰਹੇ ਹੋਣ ਤੇ ਟਿੱਕੀ ਹਵਾ ਵਿੱਚ ਦਰਖਤ ਦੀ ਛਾਂ ਹੇਠਾਂ ਬੈਠੇ ਰਾਈਆਂ ਦੀਆਂ ਗੱਲਾਂ ਕੰਨ ਲਾ ਕੇ ਸੁਣ ਰਹੇ ਹੋਣ ਜਵਾਨਾ ਇਹ ਦਰਖਤ ਲਗਭਗ 1000 ਸਾਲ ਪੁਰਾਣਾ ਹੈ ਫਕੀਰ ਨੇ ਲੋਈ ਵਿੱਚ ਹਉਂਦਿਆਂ ਕਿਹਾ 1000 ਸਾਲ ਕੇਸਰ ਨੇ ਹੈਰਾਨ ਹੋ ਕੇ ਕਿਹਾ ਫਕੀਰ ਨੇ ਹਾਂ ਵਿੱਚ ਸਿਰ ਹਿਲਾਉਂਦਿਆਂ ਕਿਹਾ ਜ਼ਰਾ ਸੋਚ ਇਹ ਦਰਖਤ ਨਾਨਕ ਪਾਚਾ ਤੋਂ ਵੀ 500 ਸਾਲ ਪਹਿਲਾਂ ਤੋਂ ਇੱਥੇ ਹੀ ਹੈ ਫਕੀਰ ਨੇ ਕੇਸਰ ਦੇ ਅਜੰਬੇ ਨਾਲ ਭਰੇ ਚਿਹਰੇ ਨੂੰ ਵੇਖਦਿਆਂ ਕਿਹਾ ਇਸ ਰੁੱਖ ਨੇ ਕਿੰਨਾ ਕੁਝ ਵੇਖਿਆ ਹੋਵੇਗਾ ਦੁਨੀਆ ਨੂੰ ਵਾਰ-ਵਾਰ ਬਦਲਦਿਆਂ ਵੇਖਿਆ ਹੋਵੇਗਾ ਵੇਖਿਆ ਜਾਵੇ ਤਾਂ ਦੁਨੀਆ ਭਾਵੇਂ ਬਹੁਤ ਬਦਲ ਗਈ ਹੈ ਪਰ ਬਦਲਿਆ ਅਸਲ ਵਿੱਚ ਕੁਝ ਵੀ ਨਹੀਂ ਹੈ ਕੇਸਰ ਨੇ ਦਰਖਤ ਦੇ ਤਣੇ ਨੂੰ ਹੱਥ ਲਾਇਆ ਤਾਂ ਉਹ ਸੁੰਨ ਹੋ ਗਿਆ ਸੋਚ ਜਿਵੇਂ ਰੋਕੀ ਗਈ ਉਸ ਨੂੰ ਲੱਗਿਆ ਜਿਵੇਂ ਇਹ ਤਣਾ ਉਸ ਦਾ ਬਾਪੂ ਹੋਵੇ ਤੇ ਉਸ ਨੇ ਕੇਸਰ ਦਾ ਕਲਾਵਾ ਭਰ ਲਿਆ ਹੋਵੇ ਉਸ ਦੀਆਂ ਅੱਖਾਂ ਵਿੱਚ ਸੇਲ ਆ ਗਈ ਉਸ ਨੂੰ ਲੱਗਿਆ ਜਿਵੇਂ ਇੱਕ ਖੜਾਕ ਹੋਇਆ ਤੇ ਕੋਈ ਪੀਲਾ ਪੱਤਾ ਉਸ ਦੇ ਅੰਦਰ ਡਿੱਗ ਪਿਆ ਆਵਾਜ਼ ਆਈ ਕੱਲਾ ਰੁੱਖ ਕਦੇ ਕੱਲਾ ਨਹੀਂ ਹੁੰਦਾ ਕੋਈ ਇੱਕ ਪੱਤਾ ਕਦੇ ਦੂਸਰੇ ਪੱਤੇ ਵਰਗਾ ਨਹੀਂ ਹੁੰਦਾ ਕੇਸਰ ਸੋਚ ਰਿਹਾ ਸੀ ਕਿ ਕੀ ਇਹ ਆਵਾਜ਼ ਫਕੀਰ ਦੀ ਸੀ ਜਾਂ ਰੁੱਖ ਦੀਆਂ ਜੜਾਂ ਤੋਂ ਆਈ ਸੀ ਦਿਨ ਹੁਣ ਡਲ ਚੁੱਕਿਆ ਸੀ ਫਕੀਰ ਨੇ ਲੰਮੇ ਪੈਂਦਿਆਂ ਗੱਲ ਅੱਗੇ ਤੋਰੀ ਗਬਰੂਆ ਹਜ਼ਾਰਾਂ ਸਾਲ ਪਹਿਲਾਂ ਵੀ ਦਿਨ ਇਦਾਂ ਹੀ गुज़रਦੇ ਸਨ ਲੋਕ ਆਜ ਵਾਂਗ ਹਰ ਰੋਜ਼ ਜੰਮਦੇ ਤੇ ਹਰ ਰੋਜ਼ ਮਰਦੇ ਸਨ ਸੌਂਦੇ ਉੱਠਦੇ ਤੇ ਲੜਦੇ ਝਗੜਦੇ ਸਨ ਇਹੋ ਕੁਝ ਆਉਣ ਵਾਲੇ ਹਜ਼ਾਰਾਂ ਸਾਲਾਂ ਤੱਕ ਐਵੇਂ ਹੀ ਜਲਦਾ ਰਹਿਣਾ ਹੈ ਇਸ ਸਾਰੇ ਵਰਤਾਰੇ ਵਿੱਚ ਪਰਮਾਤਮਾ ਨੇ ਸਾਨੂੰ ਕੋਈ ਨਾ ਕੋਈ ਛੋਟਾ ਜਾਂ ਵੱਡਾ ਕੰਮ ਕਰਨ ਲਈ ਦੁਨੀਆ ਤੇ ਭੇਜਿਆ ਹੈ ਬਸ ਇਹੋ ਕੰਮ ਹੀ ਜੀਵਨ ਦਾ ਮੰਤਵ ਹੈ ਤੇ ਇਸ ਮੰਤਵ ਨੂੰ ਲੱਭਣਾ ਤੇ ਪੂਰਾ ਕਰਨਾ ਹੀ ਜ਼ਿੰਦਗੀ ਹੈ ਕਹਿ ਕੇ ਫਕੀਰ ਕਾਫੀ देर ਚੁੱਪ ਰਿਹਾ ਫਕੀਰ ਦੀਆਂ ਗੱਲਾਂ ਕੇਸਰ ਦੇ ਦਿਮਾਗ ਵਿੱਚ ਲਗਾਤਾਰ ਘੁੰਮ ਰਹੀਆਂ ਸਨ ਪਰ ਬਹੁਤੀਆਂ ਸਮਝ ਵਿੱਚ ਨਹੀਂ ਸਨ ਆ ਰਹੀਆਂ ਉਸ ਦੀ ਸੋਚ ਫਿਰ ਉਸ ਦਿਨ ਤੇ اٹਕ ਗਈ ਜਿਸ ਦਿਨ ਮਾਂ ਨੂੰ ਜ਼ਖਮੀ ਕਰਕੇ ਕੋਈ ਭੈਣ ਤਾਰੋ ਨੂੰ ਚੁੱਕ ਕੇ ਲੈ ਗਿਆ ਸੀ ਉਹ ਦਿਨ ਤਾਂ ਬਾਕੀ ਦਿਨਾਂ ਵਰਗਾ ਨਹੀਂ ਸੀ ਸੋਚਦਿਆਂ ਕੇਸਰ ਦੀਆਂ ਅੱਖਾਂ ਭਰ ਆਈਆਂ ਭੈਣ ਤਾਰੋ ਵਾਲੇ ਹਾਦਸੇ ਤੇ ਮਾਂ ਦੇ ਤੁਰ ਜਾਣ ਬਾਅਦ ਬਾਪੂ ਦੇ ਮੂੰਹ ਵਿੱਚ ਜਿਵੇਂ ਜ਼ੁਬਾਨ ਹੀ ਨਹੀਂ ਸੀ ਰਹੀ ਪਹਿਲਵਾਨੀ ਵੀ ਛੱਡ ਦਿੱਤੀ ਬੇਬੇ ਵੀ ਨਿੱਕੇ ਜਿਹੇ ਕੇਸਰ ਦਾ ਹੱਥ ਫੜ ਕੇ ਘਰ ਦੇ ਅੰਦਰ ਹੀ ਵੱਡੀ ਰਹਿੰਦੀ ਇਸੇ ਤਰ੍ਹਾਂ ਸਾਲ ਕੁ ਲੰਘ ਗਿਆ ਇੱਕ ਦਿਨ ਬਾਪੂ ਨੇ ਬੇਬੇ ਤੇ ਕੇਸਰ ਨੂੰ ਕੋਲ ਬਿਠਾਇਆ ਤੇ ਕਿਹਾ ਮੈਂ ਸੋਚ ਰਿਹਾ ਹਾਂ ਇੱਕ ਵਾਰ ਬੀਕਾਨੇਰ ਜਾਵਾਂ ਸੁਣਿਆ ਉੱਥੇ ਜ਼ਮੀਨਾਂ ਸਸਤੀਆਂ ਨੇ ਇੱਥੋਂ 12 ਕਿੱਲੇ ਵੇਚ ਉੱਥੇ ਇੱਕ ਮਰੱਬਾ ਖਰੀਦ ਲਵਾਂਗੇ ਮੇਰਾ ਇੱਥੇ ਰਹਿਣ ਨੂੰ ਹੁਣ ਦਿਲ ਵੀ ਨਹੀਂ ਕਰਦਾ ਦੂਸਰੇ ਦਿਨ ਬਾਪੂ ਚਲਾ ਗਿਆ ਸੀ ਤੇ ਅਜੇ ਤੱਕ ਨਹੀਂ ਸੀ ਮੁੜਿਆ ਦਰਵਾਜ਼ੇ ਵੱਲ ਵੇਖਦਿਆਂ ਬੇਬੇ ਦੀਆਂ ਬੁੱਢੀਆਂ ਅੱਖਾਂ ਦੀ ਨਜ਼ਰ ਵੀ ਹੁਣ ਘਟ ਗਈ ਸੀ ਬਸ ਇੱਕ ਚਿੱਠੀ ਆਈ ਸੀ ਬਾਪੂ ਦੀ ਕਿਸੇ ਸਰਾਂ ਦਾ ਸਰਨਾਵਾ ਸੀ ਲੋਕੀ ਕਈ ਗੱਲਾਂ ਬਣਾ ਰਹੇ ਸਨ ਕੋਈ ਕਹਿ ਰਿਹਾ ਸੀ ਕਿ ਦੂਸਰਾ ਵਿਆਹ ਕਰਵਾ ਲਿਆ ਤੇ ਕੋਈ ਆਖਦਾ ਕਿਸੇ ਨੇ ਮਾਰ ਦਿੱਤਾ ਜਿੰਨੇ ਮੂੰਹ ਉਨੀਆਂ ਗੱਲਾਂ ਸੋਚਦੇ ਆਂ ਸੋਚਦੇ ਆਂ ਕੇਸਰ ਨੂੰ ਉਹ ਘਟਨਾ ਯਾਦ ਆ ਗਈ ਜਿਹੜੀ ਉਸਨੇ ਪਤਾ ਨਹੀਂ ਕਦੋਂ ਤੇ ਕਿਸ ਕੋਲੋਂ ਸੁਣੀ ਸੀ ਸ਼ਾਇਦ ਹਵੇਲੀ ਜਾਂਦਿਆਂ ਸਾਥ ਜੋ ਪਰ ਉਸ ਘਟਨਾ ਦੇ ਦ੍ਰਿਸ਼ ਉਸ ਦੀ ਮਿੱਟੀ ਵਿੱਚ ਅਜੇ ਤੱਕ ਘੁੰਮ ਰਹੇ ਸਨ ਦੋ ਦੇਸ਼ਾਂ ਦੀ ਲੜਾਈ ਲੱਗੀ ਹੋਈ ਹੈ ਧੂਆਂ ਧਾਰ ਬੰਬਾਰੀ ਹੋ ਰਹੀ ਹੈ ਇੱਕ ਮੋਰਚੇ ਤੇ ਬੰਬ ਡਿੱਗਦਾ ਹੈ ਨਾਲ ਵਾਲੇ ਮੋਰਚੇ ਵਿੱਚ ਬੈਠਾ ਇੱਕ ਫੌਜੀ ਆਪਣੇ ਕਮਾਂਡਰ ਨੂੰ ਕਹਿੰਦਾ ਹੈ ਕਿ ਜਿਸ ਮੋਰਚੇ ਉੱਤੇ ਹੁਣੇ ਬੰਬ ਡਿੱਗਿਆ ਹੈ ਉਸ ਵਿੱਚ ਮੇਰਾ ਭਰਾਵਾ ਵਰਗਾ ਦੋਸਤ ਲੜ ਰਿਹਾ ਸੀ ਮੈਂ ਉੱਥੇ ਜਾਣਾ ਚਾਹੁੰਦਾ ਹਾਂ ਕਿਉਂਕਿ ਪਤਾ ਨਹੀਂ ਉਹ ਕਿਸ ਹਾਲਾਤ ਵਿੱਚ ਹੋਵੇਗਾ ਕਮਾਂਡਰ ਨੇ ਕਿਹਾ ਤੂੰ ਉੱਥੇ ਜਾ ਕੇ ਹੁਣ ਕੀ ਕਰੇਗਾ ਲੱਗਦਾ ਸਭ ਕੁਝ ਖਤਮ ਹੋ ਗਿਆ ਹੈ ਪਰ ਫੌਜੀ ਦੇ ਵਾਰ-ਵਾਰ ਜ਼ਿੱਦ ਕਰਨ ਤੇ ਕਮਾਂਡਰ ਉਸ ਨੂੰ ਇਜਾਜ਼ਤ ਦੇ ਦਿੰਦਾ ਹੈ ਫੌਜੀ ਉਸ ਮੌੜ ਤੇ ਵਿੱਚ ਜਾ ਕੇ ਵੇਖਦਾ ਹੈ ਤਾਂ ਉਸ ਦਾ ਦੋਸਤ ਬਹੁਤ ਜ਼ਖਮੀ ਹਾਲਤ ਵਿੱਚ ਡੰਡਾਲ ਹੋਇਆ ਪਿਆ ਹੈ ਉਸ ਨੂੰ ਆਇਆ ਵੇਖ ਕੇ ਜ਼ਖਮੀ ਦੋਸਤ ਨੇ ਹੱਥ ਉੱਪਰ ਕੀਤਾ ਤੇ ਉਸਦੀ ਬਾਹ ਫੜ ਕੇ ਕਹਿਣ ਲੱਗਿਆ ਮੈਨੂੰ ਪੂਰੀ ਉਮੀਦ ਸੀ ਕਿ ਤੂੰ ਆਵੇਂਗਾ ਜ਼ਰੂਰ ਕਹਿੰਦਿਆਂ ਉਸਨੇ ਪ੍ਰਾਣ ਤਿਆਗ ਦਿੱਤੇ ਸਨ ਅੱਜ ਕੇਸਰ ਨੂੰ ਲੱਗਿਆ ਕਿ ਉਹ ਬਾਹ ਜਿਵੇਂ ਉਸਦੀ ਹੋਵੇ ਤੇ ਬਾਪੂ ਉਸਦੀ ਬਾਹ ਫੜ ਕੇ ਕਹਿ ਰਿਹਾ ਹੋਵੇ ਕੇਸਰਾ ਮੈਨੂੰ ਪੂਰੀ ਉਮੀਦ ਸੀ ਕਿ ਤੂੰ ਆਵੇਂਗਾ ਜ਼ਰੂਰ ਉਸ ਦੀਆਂ ਅੱਖਾਂ 'ਚ ਉਧਰੇਵਾ ਹੋਰ ਵੱਧ ਗਿਆ ਇਹ ਉਸ ਦੀ ਜਾਗ ਦੀ ਰਾਤ ਸੀ